ਤਿਉਹਾਰਾਂ ਦੀ ਆਮਦ ਤੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਸਬ ਡਿਵੀਜ਼ਨ ਫਿਲੌਰ ਦੇ ਡੀਐਸਪੀ ਸਰਵਣ ਸਿੰਘ ਬੱਲ ਦੀ ਅਗਵਾਈ ਹੇਠ ਸਬ ਡਿਵੀਜ਼ਨ ਅਧੀਨ ਆਉਂਦੇ ਤਿੰਨਾਂ ਥਾਣਿਆਂ ਦੀ ਪੁਲਿਸ ਪਾਰਟੀ ਵੱਲੋਂ ਸ਼ਹਿਰ ਫਿਲੌਰ ਦੇ ਵੱਖ-ਵੱਖ ਸ਼ਹਿਰਾਂ ਅਤੇ ਪਿੰਡਾਂ ਦਾ ਫਲੈਗ ਮਾਰਚ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਦੱਸਿਆ ਕਿ ਐਸਐਸਪੀ ਜਲੰਧਰ ਹਰਵਿੰਦਰ ਸਿੰਘ ਵਿਰਕ ਦੀਆਂ ਹਦਾਇਤਾਂ ਤੇ ਫਲੈਗ ਮਾਰਚ ਕੱਢਿਆ ਗਿਆ ਹੈ, ਜਿਸ ਦਾ ਮੁੱਖ ਮਕਸਦ ਇਲਾਕੇ ਅਮਨ ਸ਼ਾਂਤੀ ਅਤੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾ ਕੇ ਰੱਖਣਾ ਹੈ। ਉਨ੍ਹਾਂ ਕਿਹਾ ਕਿ 2 ਅਕਤੂਬਰ ਨੂੰ ਸਬ ਡਿਵੀਜ਼ਨ ਅਧੀਨ ਆਉਂਦੇ ਵੱਖ-ਵੱਖ ਇਲਾਕਿਆਂ ਵਿੱਚ ਦੁਸਹਿਰਾ ਉਤਸਵ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਅਤੇ ਵੱਧ ਤੋਂ ਵੱਧ ਪੁਲਿਸ ਟੀਮਾਂ ਲੋਕਾਂ ਦੀ ਸੁਰੱਖਿਆ ਲਈ ਤੈਨਾਤ ਰਹਿਣਗੀਆਂ। ਉਨ੍ਹਾਂ ਅਪੀਲ ਕੀਤੀ ਕਿ ਲੋਕ ਪਟਾਕਿਆਂ ਤੋਂ ਪਰਹੇਜ਼ ਕਰਕੇ ਗਰੀਨ ਤਿਉਹਾਰ ਮਨਾਉਣ ਲਈ ਜਾਗਰੂਕ ਹੋਣ ਤਾਂ ਆਪਣੇ ਆਲੇ-ਦੁਆਲੇ ਦਾ ਵਾਤਾਵਰਣ ਵੀ ਸਾਫ਼ ਸੁਥਰਾ ਰਹਿ ਸਕੇ। ਉਨ੍ਹਾਂ ਕਿਹਾ ਕਿ ਸਬ ਡਿਵੀਜ਼ਨ ਫਿਲੌਰ ਦੀ ਪੁਲਿਸ ਆਮ ਲੋਕਾਂ ਦੀ ਸੇਵਾ ਲਈ ਵਚਨਬੱਧ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਹ ਫਲੈਗ ਮਾਰਚ ਜਿਹੜਾ ਸਾਡੇ ਤਿੰਨੇ ਥਾਣੇ ਨੇ, ਪੁਲਿਸ ਸਟੇਸ਼ਨ ਫਿਲੌਰ, ਗੁਰਾਇਆ ਤੇ ਬਿਲਗਾ ਅਤੇ ਸਾਰੀਆਂ ਸਾਡੀਆਂ ਜਿਹੜੀਆਂ ਛੇ ਚੌਂਕੀਆਂ, ਉਹਨਾਂ ਦੇ ਮੁਲਾਜ਼ਮਾਂ ਨੂੰ ਇਕੱਠਿਆਂ ਕਰਕੇ ਅਸੀਂ ਤੇ ਨਾਲੇ ਨਾਲ ਸਾਨੂੰ ਜਿਹੜੀ ਐਕਸਟਰਾ ਫੋਰਸ ਜਿਹੜੀ ਹੈ, ਉਹ 25 ਬੰਦੇ ਹੈੱਡਕੁਆਰਟਰ ਤੋਂ ਮਿਲੇ ਹਨ। ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਜੀਆਂ ਦੀ ਹਦਾਇਤਾਂ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ। ਫਲੈਗ ਮਾਰਚ ਦਾ ਮੇਨ ਮਕਸਦ ਜਿਹੜਾ ਹੁੰਦਾ, ਇਹ ਹੁੰਦਾ ਵੀ ਸੁਰੱਖਿਆ ਦੀ ਭਾਵਨਾ ਜਿਹੜੀ ਆ, ਉਹ ਪਬਲਿਕ ਦੇ ਵਿੱਚ ਉਹਨੂੰ ਯਕੀਨੀ ਬਣਾਇਆ ਜਾਵੇ। ਇਹਦਾ ਮੇਨ ਜਿਹੜਾ ਅਸੀਂ ਹੁਣ ਅੱਜ ਫਲੈਗ ਮਾਰਚ ਦਾ ਮਕਸਦ ਇਹੋ ਹੀ ਹੈਗਾ ਵੀ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਤੇ ਪਿੰਡ ਵਾਸੀ ਨੇ, ਉਹਨਾਂ ਦੀ ਸੁਰੱਖਿਆ ਜਿਹੜੀ ਆ ਉਹ ਅਸੀਂ ਯਕੀਨੀ ਬਣਾਵਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤਿਉਹਾਰ ਨੇ, ਕੱਲ ਦੁਸ਼ਹਿਰਾ ਹੈਗਾ, ਜਿਹੜਾ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਫਿਲੌਰ ਸਬ ਡਿਵੀਜ਼ਨ 'ਚ ਮਨਾਇਆ ਜਾ ਰਿਹਾ, ਬਿਲਗਾ ਵਿਖੇ, ਫਿਲੌਰ, ਅਪਰਾ, ਬੜਾ ਪਿੰਡ, ਗੁਰਾਇਆ ਸ਼ਹਿਰ ਦੇ ਵਿੱਚ, ਰੁੜਕਾ ਤੇ ਵਿਰਕਾਂ ਦੇ ਵਿੱਚ ਬੜੀ ਧੂਮਧਾਮ ਨਾਲ। ਉੱਥੇ ਵੀ ਅਸੀਂ ਜਿਹੜੀ ਐਕਸਟਰਾ ਫੋਰਸ ਸਾਡੇ ਵੱਲੋਂ ਨਹੀਂ ਲਾਵਾਂਗੇ। ਤੇ ਇਸ ਤੋਂ ਇਲਾਵਾ ਜਿਹੜੀ ਹੈ ਦੀਵਾਲੀ, ਉਸ ਸੰਬੰਧ ਵਿੱਚ ਲਗਾਤਾਰ ਸਾਡੀਆਂ ਡਿਊਟੀਆਂ ਜਿਹੜੀਆਂ ਇਹ 24 ਆਵਰ ਰਾਤ ਦੀਆਂ ਗਸ਼ਤਾਂ ਤੇ ਦਿਨ ਦੀਆਂ ਗਸ਼ਤਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਨਾਕਾਬੰਦੀਆਂ ਜਿਹੜੀਆਂ ਉਹ ਕਵਰ ਕੀਤਾ ਗਿਆ ਹੈਗਾ। ਸਾਡਾ ਹਾਈਟੈਕ ਨਾਕਾ ਵਾ, ਉੱਤੇ ਵੀ ਅਸੀਂ ਐਕਸਟਰਾ ਫੋਰਸ ਲਾਈ ਹੈ।
ਸਰ, ਇਹ ਪਟਾਕੇ ਜਿਹੜੇ ਗ੍ਰੀਨ ਦੀਵਾਲੀ ਕਈ ਨਹੀਂ ਮਨਾਉਂਦੇ, ਜ਼ਿਆਦਾਤਰ ਪਟਾਕੇ ਚਲਾਉਂਦੇ ਆ, ਉਹਨਾਂ ਦਾ ਤੇ ਤੁਹਾਡਾ ਕੀ?
ਮੈਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਤੇ ਪਿੰਡ ਵਾਸੀਆਂ ਨੂੰ ਬੇਨਤੀ ਆ ਕਿ ਆਪਾਂ ਪਟਾਕਿਆਂ ਦੀ ਬਹੁਤ ਘੱਟ ਵਰਤੋਂ ਕਰੀਏ ਤੇ ਗ੍ਰੀਨ ਦੀਵਾਲੀ ਜਿਹੜੀ ਉਹਨੂੰ ਮਨਾਉਣ ਦੀ ਪ੍ਰੈਫਰੈਂਸ ਦਿੱਤੀ ਜਾਵੇ।
ਠੀਕ ਹੈ ਸਰ, ਅੱਜ ਦੀ ਜਿਹੜਾ ਤੁਸੀਂ ਕਰ ਰਹੇ ਹੋ, ਤੁਸੀਂ ਪੈਟਰੋਲਿੰਗ ਕਰ ਰਹੇ ਹੋ, ਪਿੰਡਾਂ ਵਿੱਚ ਵੀ ਜਾਊਗੀ ਇਹ?
ਹਾਂਜੀ, ਇਹ ਜਿਹੜਾ ਅਸੀਂ ਇਹਦਾ ਰੂਟ ਲਿਖਿਆ ਹੈਗਾ ਜੀ, ਉਹ ਅਸੀਂ ਪਹਿਲਾਂ ਥੋੜੀ ਦੇਰ ਪੈਦਲ ਫਲੈਗ ਮਾਰਚ ਕਰਾਂਗੇ। ਇਸ ਤੋਂ ਬਾਅਦ ਵਹੀਕਲਸ ਨੇ ਸਾਡੇ ਕੋਲ ਕਰੀਬ 14 ਕੁ ਵਹੀਕਲਸ ਹੈਗੇ ਨੇ ਚੌਂਕੀਆਂ ਦੇ, ERV ਦੇ ਤੇ SHO ਸਾਹਿਬਾਨ ਦੇ। ਇਹਦੇ ਨਾਲ ਅਸੀਂ ਸ਼ਹਿਰ ਕਵਰ ਕਰਾਂਗੇ, ਆਪਣਾ ਫਿਲੌਰ ਤੇ ਪਿੰਡਾਂ ਦੇ ਏਰੀਏ ਦੇ ਵਿੱਚ ਹੁੰਦੇ ਹੋਏ ਅਸੀਂ ਜਾਂਦੇ ਹੋਏ ਅਪਰਾ, ਧੁਲੇਤਾ ਤੇ ਸ਼ਹਿਰ ਜਿਹੜਾ ਹੈਗਾ ਕਸਬਾ ਗੁਰਾਇਆ ਨੂੰ ਕਵਰ ਕਰਾਂਗੇ। ਇਸ ਤੋਂ ਬਾਅਦ ਅਸੀਂ ਬਿਲਗਾ ਸਾਈਡ ਜਾਵਾਂਗੇ।
ਠੀਕ ਹੈ ਸਰ।